ਦੋਸਤੋ, ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਲੁਟੇਰੇ ਨੂੰ ਸਿੰਘਾਂ ਨੇ ਕੀਤਾ ਮੌਕੇ ਤੋਂ ਕਾਬੂ। ਆਓ ਤੁਹਾਨੂੰ ਪੂਰੀ ਖਬਰ ਸੁਣਾ ਦਿੰਦੇ ਹਾਂ ਕਿ ਅੱਜ ਜੰਡਿਆਲਾ ਤੋਂ ਸੁੰਨੜ ਕਲਾਂ ਨਹਿਰ ਪੁਲੀ ਦੇ ਉੱਤੇ ਤਿੰਨ ਤੇਜ਼ ਹਥਿਆਰਾਂ ਨਾਲ ਲੈਸ ਲੁਟੇਰਿਆਂ ਨੇ ਇੱਕ ਮੋਟਰਸਾਈਕਲ ਸਵਾਰ ਪਿਓ ਧੀ ਨੂੰ ਲੁੱਟ ਲਿਆ। ਉਹਨਾਂ ਕੋਲੋਂ ਪਰਸ, ਮੋਬਾਈਲ ਅਤੇ ਕਾਗਜ਼ਾਂ ਵਾਲਾ ਇੱਕ ਬੈਗ ਲਿਫਾਫਾ ਖੋਹ ਲਿਆ ਤੇ ਇਸ ਦੌਰਾਨ ਜੰਡਿਆਲਾ ਵਾਲੀ ਸਾਈਡ ਤੋਂ ਗ੍ਰੰਥੀ ਸਿੰਘ ਜਗਵੀਰ ਸਿੰਘ, ਜੋ ਬਿਲਗਾ ਵਾਸੀ ਨੇ, ਬਿਲਗਾ ਦੇ ਇਤਿਹਾਸਕ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ, ਨੂੰ ਆਖਿਆ ਕਿ ਸਾਨੂੰ ਲੁਟੇਰੇ ਲੁੱਟ ਕੇ ਲੈ ਗਏ ਨੇ ਤੇ ਇਸ ਦੌਰਾਨ ਇਹਨਾਂ ਸਿੰਘਾਂ ਨੇ ਮੋਟਰਸਾਈਕਲ ਤੇ ਸਵਾਰ ਲੁਟੇਰਿਆਂ ਦਾ ਪਿੱਛਾ ਕਰਕੇ ਅਗਾਂਹ ਜਾ ਕੇ ਘੇਰਾ ਪਾ ਲਿਆ। ਇਸ ਦੌਰਾਨ ਭਾਵੇਂ ਕਿ ਦੋ ਲੁਟੇਰੇ ਭੱਜਣ ਵਿੱਚ ਕਾਮਯਾਬ ਹੋ ਗਏ, ਇਸ ਲੁਟੇਰੇ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਲੁਟੇਰਾ ਪੁੱਛਣ ਤੇ ਆਪਣਾ ਪਿੰਡ ਪਾਸਲਾ ਦੱਸ ਰਿਹਾ ਹੈ। ਇਸ ਲੁਟੇਰੇ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ ਤੇ ਆਓ ਮੌਕੇ ਤੇ ਗ੍ਰੰਥੀ ਸਿੰਘ ਜਗਵੀਰ ਸਿੰਘ ਨੇ ਕੀ ਕਿਹਾ ਤੇ ਇਸ ਦੌਰਾਨ ਪੁਲਿਸ ਦਾ ਕੀ ਪੱਖ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਜਗਵੀਰ ਸਿੰਘ ਆ।
ਅੱਛਾ ਜੀ।
ਮੈਂ ਬਿਲਗਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਪਾਵਨ ਸਥਾਨਾਂ ਤੇ, ਜੋ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅੰਦਰ ਉੱਥੇ ਹੈੱਡ ਗ੍ਰੰਥੀ ਹਾਂ।
ਹਾਂ ਹਾਂ।
ਅਸੀਂ ਇੱਥੇ ਜੰਡਿਆਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਬਾ ਕੀ ਨਾਂ ਸੀ ਉਹਦਾ? ਬਾਬਾ ਸਿੱਧ ਦੇ ਸਥਾਨਾਂ ਤੇ ਬੇਅਦਬੀ ਦਾ ਮਸਲਾ ਜਿਹੜਾ ਹੋਇਆ ਸੀਗਾ, ਜਿਸ ਕਾਰਨ ਉੱਥੇ ਅਸੀਂ ਇਕੱਤਰ ਹੋਏ ਸੀ ਸਿੱਖ ਜਥੇਬੰਦੀਆਂ। ਜਦੋਂ ਉਸ ਤੋਂ ਅਸੀਂ ਸਾਰਿਆਂ ਦੀ ਸਾਂਝ ਪਾ ਕੇ ਬਾਹਰ ਆਏ, ਜਿਹੜੀ ਨਹਿਰ ਆਉਂਦੀ ਅੱਗੇ ਜੰਡਿਆਲੇ, ਉਸ ਨਹਿਰ ਤੇ ਇੱਕ ਲੜਕੀ ਤੇ ਉਹਦਾ ਪਿਤਾ ਜੀ ਖੜ੍ਹੇ ਸਨ ਤੇ ਇੱਕ ਨਾਲ ਹੋਰ ਵੀ ਇਹਨਾਂ ਦੇ ਨਾਲ ਜਿਹਨੇ ਵਿਚਾਰਿਆਂ ਨੂੰ ਰੋਕ ਕੇ ਦੱਸਣ ਦੇ ਵੀ ਸਾਡਾ ਇਹ ਜਿਹੜਾ ਆ ਵੀ ਲੁੱਟ ਕੇ ਲੈ ਗਏ ਆ, ਵੀ ਗੁੱਡੀ ਕਹਿ ਰਹੀ ਮੇਰੇ ਕਾਗਜ਼ ਆ ਤੇ ਮੇਰਾ ਪਰਸ ਆ, ਵੀ ਸਾਨੂੰ ਲੁੱਟ ਕੇ ਲੈ ਗਏ ਆ ਤਿੰਨ ਬੰਦੇ ਮੁੰਡੇ ਜਿਹੜੇ ਮੋਟਰਸਾਈਕਲ 'ਤੇ ਸੀ, ਉਹਨਾਂ ਦੇ ਮੂੰਹ ਬੰਨੇ ਆ। ਤੇ ਜਦੋਂ ਅਸੀਂ ਉਹਨੂੰ ਇਹ ਦੱਸਿਆ ਤੇ ਅਸੀਂ ਕਿਹਾ ਵੀ ਤੁਸੀਂ ਇੱਦਾਂ ਕਰੋ, ਪੁਲਿਸ ਪ੍ਰਸ਼ਾਸਨ ਪਿੱਛੇ ਖੜ੍ਹਾ ਹੋਇਆ ਆ, ਤੁਸੀਂ ਉਹਨਾਂ ਨੂੰ ਦੱਸੋ ਤੇ ਅਸੀਂ ਅੱਗੇ ਉਹਨਾਂ ਨੂੰ ਦੇਖਦੇ ਹਾਂ। ਇਹ ਕਾਫੀ ਇਹਨਾਂ ਨੇ ਮੋਟਰਸਾਈਕਲ ਘੁਮਾਇਆ ਤੇ ਅਸੀਂ ਪੁੱਛਦੇ ਪੁਛਾਉਂਦਿਆਂ ਜਿਹੜਾ ਵੀ ਇੱਥੋਂ ਤਿੰਨ ਮੁੰਡੇ ਲੰਘੇ ਆ, ਕਦੀ ਮਕਾਨਾਂ ਵਾਲਿਆਂ ਤੋਂ, ਕਦੀ ਕਿਸੇ ਤੋਂ, ਤੇ ਉਹ ਅਸੀਂ ਇੱਥੇ ਫਿਰ ਇਹਨਾਂ ਨੂੰ ਘੇਰਾ ਪਾਇਆ। ਜਦੋਂ ਘੇਰਾ ਪਾ ਕੇ ਅੱਗੇ ਹੋਏ ਆ, ਉਹਨਾਂ ਨੇ ਮੋਟਰਸਾਈਕਲ ਪਿੱਛੇ ਨੂੰ ਮੋੜਿਆ, ਇਹ ਇੱਕ ਡਿੱਗ ਪਿਆ ਥੱਲੇ, ਜਿਹਨੂੰ ਫਿਰ ਨਾਲ ਦੇ ਸਿੰਘ ਆਪਣੇ ਸੀਗੇ, ਇਹਨਾਂ ਨੇ ਪਕੜ ਕੇ ਥੱਲੇ ਲਾ ਲਿਆ ਆ। ਜਿਹਦੇ ਕੋਲ ਕਿਰਚ ਵੀ ਸੀਗੀ, ਉਹ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਔਰ ਜਿਹੜੇ ਗੁੱਡੀ ਦੇ ਕਾਗਜ਼ ਉਹ ਸਾਡੇ ਕੋਲ ਆਏ ਆ, ਜਿਹਦੇ ਵਿੱਚ ATM ਵੀ ਆ ਤੇ ਸਰਟੀਫਿਕੇਟ ਆ। ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜੇ ਉੱਥੇ ਨਿਹੰਗ ਸਿੰਘ ਸੀ, ਉਹਨਾਂ ਦੇ ਨੰਬਰ ਸੀਗੇ। ਮੈਂ ਕਿਹਾ ਵੀ ਇੱਥੇ ਪੁਲਿਸ ਪ੍ਰਸ਼ਾਸਨ ਇਕੱਤਰ ਹੋਇਆ ਵਾ ਵੀ ਜਿਹੜਾ ਇਹ ਬਿਲਗਾ ਦੇ ਲੜਕੇ ਵੀ ਡਿਊਟੀ ਕਰਦੇ ਆ।
ਲੁੱਟ ਖੋਹ ਇੱਥੇ ਜੰਡਿਆਲੇ ਹੋਈ ਸੀ?
ਹਾਂਜੀ, ਲੁੱਟ ਖੋਹ ਜੰਡਿਆਲੇ ਨਹਿਰ ਦੇ ਉੱਪਰ।
ਕਾਬੂ ਤੁਸੀਂ ਦੰਦੂਵਾਲ ਦੇ ਲਾਗੇ ਆ ਕੇ ਕੀਤੇ?
ਹਾਂਜੀ, ਕਾਬੂ ਇੱਥੇ ਕੀਤੇ ਆ।
ਤੇ ਲੁੱਟਿਆ ਕੀ ਸੀਗਾ?
ਲੁੱਟਿਆ ਇਹਨਾਂ ਨੇ, ਉਹ ਦੱਸ ਰਹੀ ਆ ਵੀ ਸਾਡਾ ਪੇਪਰ ਆਹ ਜਿਹੜੇ ਨੇ,
ਉਹਨਾਂ ਦੇ ਪੇਪਰ ਆ,
ਠੀਕ ਹੈ, ਓਕੇ,
ਸਰਟੀਫਿਕੇਟ ਗੁੱਡੀ ਦੇ ਨੇ ਤੇ ਫੋਨ ਆ ਉਹਦਾ, ਤੇ ਉਹਦਾ ਕਹਿੰਦੀ ਪੈਸੇ ਵੀ ਲੈ ਕੇ ਜਿਹੜੇ ਪਿਤਾ ਜੀ ਕਹਿੰਦੇ।
ਉਹ ਕਿਤੇ ਕੁਛ ਕਰਕੇ ਆ ਰਹੇ ਸੀਗੇ?
ਇਹ
ਅੰਬੈਸੀ ਉਮਬੂਸੀ ਦਾ ਕੁਛ ਕਰਕੇ ਆ ਰਹੇ ਕਿ ਪੇਪਰ ਠੀਕ ਹੈ।
ਕੁਛ ਇਦਾਂ ਹੀ ਦੱਸ ਰਹੇ ਸੀਗੇ।
ਫੋਨ ਤੇ ਪੈਸੇ ਮਿਲ ਗਏ ਜੀ? ਜਿਹੜੇ ਫੋਨ ਤੇ ਪੈਸੇ ਸੀ ਉਹ ਮਿਲ ਗਏ, ਬਰਾਮਦ ਹੋ ਗਏ?
ਨਹੀਂ, ਉਹ ਨਹੀਂ ਬਰਾਮਦ ਹੋਏ।
ਫੋਨ ਤਾਂ ਮਿਲ ਗਿਆ, ਪੈਸੇ
ਫੋਨ ਹੀ ਮਿਲਿਆ ਔਰ ਇਹ ਕਾਗਜ਼।
ਠੀਕ ਹੈ।
ਪੈਸੇ ਨਹੀਂ ਇਹਨਾਂ ਕੋਲ, ਕਿਉਂ ਲੱਗਦਾ ਉਹ ਦੋ ਜਿਹੜੇ ਭੱਜੇ ਆ ਉਹਨਾਂ ਦੇ ਕੋਲ ਆ।
ਹਾਂਜੀ ਦੱਸਿਆ ਇਹਨੇ ਵੀ ਉਹ ਕਿੱਥੇ ਦੇ ਸੀਗੇ ਜੀ ਜਿਹਨੂੰ ਤੁਸੀਂ ਫੜਿਆ?
ਇਹ ਪਾਸਲੇ ਦੇ ਦੱਸਣ ਦਿਆ।
ਠੀਕ ਹੈ।
ਦੋਨੇ ਬੰਦੇ ਵੀ ਅਸੀਂ ਤਿੰਨੇ ਪਾਸਲੇ ਦੇ ਆ।
ਓਕੇ।
ਇਹ ਕਹਿੰਦਾ ਮੈਂ ਮਤਲਬ ਉਹਨਾਂ ਨਾਲ ਬਹਿ ਕੇ ਆਇਆ, ਪਰ ਬਹਿ ਕੇ ਤਾਂ ਆਇਆ ਨਹੀਂ ਲੱਗਦਾ ਕਿਉਂਕਿ ਇਹਦੇ ਕੋਲ ਕਿਰਚ ਆ।
ਹਾਂ।
ਤੇ ਇਹਨੇ ਕਿਰਚ ਮਾਰਨ ਦੀ ਕੋਸ਼ਿਸ਼ ਕੀਤੀ ਆ, ਫਿਰ ਇਹਨੇ ਦੌੜਨ ਦੀ ਕਾਫੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਨੇ ਵੀ ਇਹਨੂੰ ਲੋਟ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਮੋਟਰਸਾਈਕਲ ਤੇ ਆ
ਤਿੰਨੇ ਇੱਕੋ ਬਾਈਕ ਤੇ ਹੀ ਸੀਗੇ?
ਇੱਕੋ ਹੀ ਬਾਈਕ ਤੇ ਸੀ।
ਠੀਕ ਹੈ, ਠੀਕ ਹੈ।
ਤੇ ਪੈਸੇ ਕਿੰਨੇ ਕਿੰਨੇ ਲੁੱਟੇ ਗਏ?
ਭਾਈ, ਕੀ ਨਾਂ ਆਪਣਾ?
ਮੇਰਾ ਨਾਮ ਹੌਲਦਾਰ ਦਲਜੀਤ ਸਿੰਘ ਹੈ ਜੀ।
ਹੌਲਦਾਰ ਸਾਹਿਬ, ਕੀ ਮਾਮਲਾ ਕੀ ਹੋਇਆ ਇੱਥੇ ਅੱਜ? ਤੁਸੀਂ ਕਾਫੀ ਇਕੱਠ ਹੋਇਆ, ਕੀ ਚੱਕਰ ਆ?
ਇੱਕ ਇਹ ਆਪਣੇ ਭਾਈ ਸਾਹਿਬ ਆ ਰਹੇ ਸੀਗੇ ਉਧਰੋਂ ਸਾਡੇ ਜੰਡਿਆਲੇ ਤੋਂ, ਤੇ ਕੋਈ ਜੰਡਿਆਲੇ ਵੱਲੋਂ ਲੇਡੀਜ਼ ਜਾ ਰਹੀ ਸੀ ਆਪਣੇ ਫਾਦਰ ਸਾਹਿਬ ਨਾਲ ਕੁੜੀ। ਅੱਗੇ ਜਾ ਕੇ ਭਾਰਤਵਾਜੀਆਂ ਚੌਂਕ ਤੋਂ ਤੇ ਸੁੰਨੜ ਕਲਾਂ ਵਾਲੇ ਚੌਂਕ ਤੋਂ ਵਿਚਾਲੇ ਨਹਿਰ ਆਉਂਦੀ ਹੈ ਜੀ। ਨਹਿਰ ਕੋਲ ਇਹਨਾਂ ਕੋਲੋਂ ਇਹਨਾਂ ਨੇ ਖੋਹ ਕੀਤੀ ਆ। ਇਹ ਮੁੰਡੇ ਨੇ ਇੱਕ ਪਾਸਲੇ ਦੇ ਦੱਸਦੇ ਆ ਆਪਣੇ ਆਪ ਨੂੰ ਤਿੰਨ ਜਾਣੇ ਇਹ, ਤੇ ਪਰ ਇੱਕ ਆਪਾਂ ਇਹਨਾਂ ਦੀ ਸਹਾਇਤਾ ਨਾਲ, ਆਪਣੇ ਲੋਕਾਂ ਦੀ, ਇਹਨਾਂ ਮੁੰਡਿਆਂ ਦੀ ਸਹਾਇਤਾ ਨਾਲ ਇੱਕ ਮੁੰਡਾ ਕਾਬੂ ਕਰ ਲਿਆ ਤੇ ਦੋ ਭੱਜ ਗਏ ਆ ਜੀ। ਦੋ ਭੱਜਣ 'ਚ ਕਾਮਯਾਬ ਹੋ ਗਏ ਆ। ਇਹ ਆਪਾਂ ਇਹਨੂੰ ਹੁਣ ਦੇਖਦੇ ਆ ਉੱਥੇ ਜਾ ਕੇ ਵੀ ਉਹ ਜੇ ਤਾਂ ਜੰਡਿਆਲਾ ਚੌਂਕੀ ਦਾ ਏਰੀਆ ਪੈਂਦਾ ਹੋਇਆ ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾਂਗੇ, ਪਰਚਾ ਅਸੀਂ ਦੇਵਾਂਗੇ। ਜੇ ਉਹਦੇ ਨਾਲ ਹੀ ਆਪਣਾ ਨੂਰਮਹਿਲ ਥਾਣੇ ਦਾ ਪੈਂਦਾ ਹੋਇਆ ਏਰੀਆ ਤਾਂ ਨੂਰਮਹਿਲ ਵਾਲਿਆਂ ਨੂੰ ਹੈਂਡਓਵਰ ਕਰਦਾ।
ਤੇ ਜਿਹੜੀ ਖੋਹ ਹੋਈ ਕਿਹੜੀ ਕਿਹੜੀ ਚੀਜ਼ ਦੀ ਹੋਈ ਜੀ ਉਹ?
ਇੱਕ ਪਰਸ ਦੱਸਦੇ ਆ ਜੀ, ਇੱਕ ਡਾਕੂਮੈਂਟ ਸੀ ਕੁੜੀ ਦੇ ਹੱਥ 'ਚ, ਇੱਕ ਫੋਨ ਇਹਨਾਂ ਕੋਲੋਂ ਉਹਦਾ ਕੁੜੀ ਦਾ ਮਿਲ ਗਿਆ ਜੀ, ਪਰਸ ਅਜੇ ਨਹੀਂ ਮਿਲਿਆ ਹੈਗਾ।
ਡਾਕੂਮੈਂਟ ਠੀਕ ਹੈ ਜੀ।
ਵੀ ਮਿਲ ਗਏ ਜੀ। ਹਾਂਜੀ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।